ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਹਰਪ੍ਰੀਤ ਸਿੰਘ, ਪਿੰਡ ਢਿੱਲਵਾਂ, ਕੋਠੇ ਬਾਦੀਆਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹੂੰ ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਛਿਹੱਤਰ ਨੌ ਤਰੇਹਠ ਤੇ ਸਤਾਨਵੇਂ ਇੱਕ ਸੌ ਅਠੱਤੀ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਸਿੰਗ ਵਾਲੀ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਬਾਈ ਲੈ ਜੂਗੀ ਹਫ਼ਤੇ ਦੇ ਆਸ-ਪਾਸ।
ਹਫਤੇ ਦੀ ਕੱਚੀ ਆ। ਠੀਕ ਆ,
ਪਹਿਲੇ ਸੂਏ ਨੇ ਇਹਨੇ ਦਿੱਤਾ ਦੁੱਧ ਤੇਰਾਂ ਤੋਂ ਚੌਦਾਂ ਲੀਟਰ ਦੇ ਵਿੱਚ।
ਠੀਕ ਆ ਬਾਈ।
ਹਾਂਜੀ ਬਾਈ।
ਆਰਡਰ ਬੜਾ ਕਮਾਲ ਦਾ ਤਿਆਰ ਕਰ ਦਿੰਦੇ, ਕੱਚੀ ਕੱਚੀ ਆ, ਦਿਨ ਹਜੇ ਕਰਮ ਵਾਲੀ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲਓ।
ਦੁੱਧ ਬਾਈ ਪੰਦਰਾਂ ਦੇ ਆਸ-ਪਾਸ ਦੇ ਦੂਗਾ ਦੇਖੀ।
ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ ਬਈ, ਮੜੀ ਖੋਲ ਦੋ, ਤੋੜ ਕੇ ਦਿਖਾ ਦੋ। ਵੱਡੀ ਗੱਲ ਗਰਮੀ ਘੱਟ ਮੰਨੂ, ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਆਊਗੀ ਬਈ। ਚੰਗੀ ਆ ਬੈੜ, ਸੁਨੱਖੀ ਆ, ਸਿੰਗ ਜ਼ਰੂਰ ਆ, ਕਹਿੰਦੀ ਕੁਛ ਨਹੀਂ ਹਨਾ ਬਈ।
ਨਹੀਂ ਬਾਈ।
ਹਾਂ, ਜਿਵੇਂ ਮਰਜੀ ਬਾਈ ਕਹਿੰਦਾ ਤੋਰੀ ਫਿਰ ਲਈ ਫਿਰ, ਕਹਿੰਦੀ ਕੁਛ ਨਹੀਂ, ਠੰਡੀ ਸੀਲ ਆ, ਤੋਰਾ ਤਾਰਾ ਚੰਗਾ, ਆਰਡਰ ਕਮਾਲ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਲੱਗਿਆ ਬਈ। ਤੇ ਕੀ ਮੁੱਲ ਆ ਵੀਰੇ ਦਾ ਜਾਇਜ਼ ਆ?
ਮੁੱਲ ਬਾਈ ਇਹਦਾ ਬੱਤੀ ਹਜ਼ਾਰ।
ਮਾਨ ਤਾਨ ਹੋ ਜੂ ਬੱਤੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ।
ਹਾਂਜੀ ਬਾਈ, ਮਾਨਤਾਨ ਹੋ ਜੂ।
ਤੋਰਾ ਤਾਰਾ ਚੰਗਾ, ਆਰਡਰ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ, ਮੁੱਲ ਵੀ ਜਾਇਜ਼ ਆ, ਬੱਤੀ ਹਜ਼ਾਰ ਰੁਪਿਆ, ਮਾਨ ਤਾਨ ਜ਼ਰੂਰ ਹੋ ਜਾਊਗਾ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂਈ ਵੀ?
ਇਹ ਵੀ ਬਾਈ ਦੂਜਾ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਬਾਈ ਤੇਰਾਂ ਚੌਦਾਂ ਦਿਨ ਹੋ ਗਏ।
ਬੱਚਾ ਕੀ ਹੈ ਮਗਰ?
ਬੱਚਾ ਮਗਰ ਬੱਚਾ ਬਾਈ।
ਦੁੱਧ ਕਿੰਨਾ ਬਈ ਹੁਣ?
ਦੁੱਧ ਬਾਈ ਇਹਦੇ ਥੱਲੇ ਹੈਗਾ ਪੰਦਰਾਂ ਦੇ ਆਸ, ਚੌਦਾਂ ਹੀ ਮੰਨੂ ਆਪਾਂ।
ਨੈਟ ਤਿਆਰ ਆ ਬਈ, ਪਵਾਂ ਦੇ ਦੋ ਡੰਗ ਚੋਲਿਆ।
ਹਾਂ, ਜਮਾ ਚੌਦਾਂ ਨੈਟ ਤਿਆਰ ਆ ਬਾਈ। ਬਾਈ ਚਾਹੇ ਚਾਰ ਡੰਗ ਚ ਹੋਵੇ, ਆਪਣੇ ਘਰੇ ਤਸੱਲੀ ਕਰੇ, ਠੀਕ ਆ, ਚਾਰ ਡੰਗ ਚ ਹੋਵੇ, ਛੇ ਚ ਹੋਵੇ, ਉਹ ਅਗਲੇ ਦੀ ਇੱਛਾ।
ਹੂੰ ਥਣ ਨਾੜਾ ਚੰਗੀਆਂ ਨਾ। ਖੋਲ ਦੇ ਵੀਰੇ, ਮੜੀ ਤੋੜ ਕੇ ਦਿਖਾ ਦਈਏ। ਕੱਦ ਚੰਗਾ, ਰੰਗ ਰੂਪ ਚੰਗਾ, ਆਰਡਰ ਚੰਗਾ, ਥਣ ਥੁਣ ਚੰਗਾ ਬਈ। ਬਾਕੀ ਤੋਰਾ ਵਗੈਰਾ ਚੈੱਕ ਕਰਵਾਉਂਦੇ ਆ। ਮੁੱਲ ਕੀ ਰੱਖਿਆ ਦਾ ਜਾਇਜ਼ ਆ?
ਮੁੱਲ ਇਹਦਾ ਬਾਈ
ਬਿਆਲੀ ਹਜ਼ਾਰ ਰੁਪਇਆ, ਮਾਨ ਤਾਨ ਹੋ ਜੂ। ਬਿਆਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜੂ। ਆਰਡਰ ਚੰਗਾ, ਥਣ ਚੰਗਾ, ਚਵਾਈ ਕਿਵੇਂ ਆ?
ਬਾਈ ਜਮਾ ਬਾਈ ਇੱਕ ਨੰਬਰ ਵਰਗੀ ਧਾਰ ਆ।
ਠੀਕ ਆ ਬਾਈ। ਹੂੰ ਠੀਕ ਆ। ਮੁੱਲ ਬਾਈ ਬਿਆਲੀ ਹਜ਼ਾਰ ਆ, ਮਾਨ ਤਾਨ ਜਿਹੜਾ ਜ਼ਰੂਰ ਹੋ ਜਾਊਗਾ। ਤੇ ਨਗ ਸੀਗੇ ਭਰਾ ਕੋਲੇ ਦੋ, ਦੋਨੇ ਰਖਾ ਤੇ ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।